ਖਨੌਰੀ ਬਾਰਡਰ ਤੋਂ ਕਾਕਾ ਸਿੰਘ ਕੋਟੜਾ ਦੀ ਧਮਾਕੇਦਾਰ ਸਪੀਚ। ਇਸ ਮੌਕੇ ਤੇ ਉਹਨਾਂ ਆਪਣੀ ਸਪੀਚ ਵਿੱਚ ਕਿਹਾ ਕਿ ਆਪਣੀ ਗੱਲ ਕੇਂਦਰ ਸਰਕਾਰ ਤੱਕ ਤੇ ਸੈਂਟਰ ਤੱਕ ਪਹੁੰਚ ਰਹੀ ਹੈ। ਉਹਨਾਂ ਕਿਹਾ ਕਿ ਆਪਾਂ ਨੂੰ ਸੰਜਮ ਵਰਤਣਾ ਚਾਹੀਦਾ ਹੈ ਤੇ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਆਪਣਾ ਸੰਘਰਸ਼ ਚਾਹੇ ਜਿੰਨਾ ਮਰਜ਼ੀ ਲੰਬਾ ਚੱਲੇ, ਪਰ ਆਪਾਂ ਜਿੱਤ ਜ਼ਰੂਰ ਪ੍ਰਾਪਤ ਕਰਾਂਗੇ। ਉਹਨਾਂ ਕਿਹਾ ਕਿ ਸਰਕਾਰਾਂ ਕਿਸਾਨਾਂ ਦੀਆਂ ਦੁਸ਼ਮਣ ਬਣੀਆਂ ਹੋਈਆਂ ਹਨ। ਉਹਨਾਂ ਕਿਹਾ ਕਿ ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀਆਂ ਕਠਪੁਤਲੀਆਂ ਬਣ ਕੇ ਕਿਸਾਨਾਂ ਨੂੰ ਮਾਰੂ ਨੀਤੀ ਅਪਣਾ ਰਹੀਆਂ ਹਨ। ਇਸ ਮੌਕੇ ਤੇ ਕਰਨ ਸਿੰਘ ਕਾਕਾ ਸਿੰਘ ਕੋਟੜਾ ਨੇ ਕੀ ਕਿਹਾ, ਆਓ ਤੁਹਾਨੂੰ ਸਾਰੀ ਗੱਲਬਾਤ ਸੁਣਾਉਂਦੇ ਹਾਂ ਤੇ ਹੋਰ ਆਗੂਆਂ ਨੇ ਕੀ ਕਿਹਾ, ਉਹ ਵੀ ਤੁਹਾਨੂੰ ਗੱਲਬਾਤ ਸਾਰੀ ਸੁਣਾਉਂਦੇ ਹਾਂ। ਦੇਖਦੇ ਹਾਂ ਤੁਹਾਨੂੰ ਸਾਰੀ ਗੱਲਬਾਤ ਵਿੱਚ ਖਨੌਰੀ ਬਾਰਡਰ ਦੀਆਂ ਲਾਈਵ ਤਸਵੀਰਾਂ ਵੀ ਦੇਖਣ ਨੂੰ ਮਿਲਣਗੀਆਂ। ਮੇਰੇ ਨਾਲ ਮੇਰੇ ਸਹਿਯੋਗੀ ਨੇ ਪੱਤਰਕਾਰ ਰਣਜੀਤ ਸਿੰਘ ਗਿੱਲ ਅਤੇ ਜਗਸੀਰ ਸਿੰਘ ਮਧੀਰ।
ਜਿੰਨੀ ਕੁ ਬਚਤ ਹੋ ਸਕੇ, ਬੇਨਤੀ ਹੈ ਕਿ ਤੁਸੀਂ ਥੋੜਾ ਥੋੜਾ ਥਾਂ ਪਿੱਛੇ ਨੂੰ, ਜਿਹੜੇ ਜਦੋਂ ਅਸੀਂ ਤੁਹਾਨੂੰ ਅਨਾਉਂਸਮੈਂਟ ਕਰਦੇ ਹੁੰਦੇ ਵੀ ਸਟੇਜ ਤੇ ਆ ਜਾਓ, ਇੰਨੀ ਕੁ ਬੇਨਤੀ ਹੈ ਵੀ ਤੁਸੀਂ ਜਿਹੜੇ ਲਾਉਂਦੇ ਨੇ, ਖਾਸ ਕਰਕੇ ਮੈਂ ਬੀਕੇਯੂ ਸਿੱਧੂਪੁਰ ਦਾ ਜਿਹੜੇ ਪਰਿਵਾਰ ਹੈ, ਆਪਾਂ ਰੋਜ਼ ਹੀ ਇੱਥੇ ਆ। ਜਿਹੜਾ ਮੈਸੇਜ ਗਿਆ ਪੂਰੇ ਭਾਰਤ ਦੇ ਵਿੱਚ, ਜਿਹੜੀਆਂ ਮੰਗਾਂ ਦੀ ਖਾਤਰ ਆਪਾਂ ਬੈਠੇ ਆ, ਜਿਹੜੀ ਗੱਲ ਦੇਸ਼ ਦੀ ਪਾਰਲੀਮੈਂਟ 'ਚ ਲਿਜਾਉਣਾ ਚਾਹੁੰਦੇ ਆ, ਉਹ ਲਗਾਤਾਰ ਜਿਹੜੀ ਪਲ ਪਲ ਜਿਹੜੀ ਗੱਲ ਹੈ ਸਾਡੀ ਤਾਹਾਂ ਨੂੰ ਜਾ ਰਹੀ ਹੈ ਤੇ ਸਾਡੇ ਫੋਰਮਾਂ ਦੇ ਆਗੂ ਤੇ ਵਰਕਰਾਂ ਦੀਆਂ ਡਿਊਟੀਆਂ ਦੀ ਜ਼ਿੰਮੇਵਾਰੀ ਵੀ ਵੱਧ ਰਹੀ ਹੈ। ਜਿਹੇ ਜਿਹੇ ਹਾਲਾਤਾਂ ਨਾਲ ਆਪਾਂ ਮੂਹਰੇ ਨਜਿੱਠਣਾ ਹੈ, ਉਹ ਹਾਲਾਤ ਆਪਾਂ ਨੂੰ ਪਤਾ ਹੈ, ਆਗੂਆਂ ਨੂੰ ਨੀਤੀ ਹੈ। ਉਹ ਜੋ ਹਾਲਾਤ ਬਣਨਗੇ, ਆਪਾਂ ਨੂੰ ਉਹਨਾਂ ਦੀਆਂ ਝਲਕਾਂ ਦਿਸਦੀਆਂ ਨੇ। ਉਹ ਤੇ ਕੰਟਰੋਲ ਕਰਨਾ, ਉਹਨੂੰ ਤੁਸੀਂ ਕਿਵੇਂ ਲੋਕਾਂ 'ਚ ਰੱਖਣੀ ਹੈ ਗੱਲ, ਇਹ ਸਾਡੇ ਸਾਰੇ ਆਗੂਆਂ ਦੀ, ਵਰਕਰਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਉਹ ਖਾਸ ਕਰਕੇ ਬਲਦੇਵ, ਤੁਸੀਂ ਚੁੱਪ ਕਰੋ ਯਾਰ। ਜਿੰਨੇ ਪ੍ਰਬੰਧ ਕਰਦੇ ਘਟਾ ਲਓ ਫਿਰ ਆਪੇ। ਜ਼ਿਆਦਾ ਤੁਸੀਂ ਗਲ ਪੈ ਰਹੇ ਹੋ ਲੋਕਾਂ ਦੇ ਯਾਰ, ਖੜੋ। ਕੁਛ ਨਹੀਂ ਹੋਣ ਵਾਲਾ, ਜਦੋਂ ਪੁਲਿਸ ਆਊਗੀ ਉਦੋਂ ਦੇਖਾਂਗੇ। ਫਿਰ ਅੱਧੇ ਵਲੰਟੀਅਰ ਪਿੱਛੇ ਘਟਾ ਲਓ। ਲੋਕ ਨਹੀਂ ਬੋਲ ਰਹੇ, ਨਾ ਭੈਣਾਂ ਬੋਲ ਰਹੀਆਂ, ਤੁਸੀਂ ਜ਼ਿਆਦਾ ਵਲੰਟੀਅਰ ਹੋ। ਕਿਹੜੀ ਪੋਜੀਸ਼ਨ ਦੇ ਵਿੱਚ ਪ੍ਰਧਾਨ ਜੀ ਇੱਥੇ ਲਿਆ ਨੇ? ਆਪਾਂ ਲੋਕਾਂ ਦੀ ਇੱਛਾ ਹੈ ਕਿ ਦਰਸ਼ਨ ਕੀਤੇ ਜਾਣ, ਆਪਾਂ ਜ਼ਿਆਦਾ ਰੌਲਾ ਪਾ ਰਹੇ ਹਾਂ। ਸਾਡੇ ਪ੍ਰਧਾਨ ਦਾ ਹੁਕਮ ਹੈ ਕਿ ਬਾਜ਼ਾਰ ਬੰਦ ਕਰਨਾ। ਕੀ ਅਸੀਂ ਸੱਤਰ ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਆਗੂ ਚੁਣ ਚੁੱਕੇ ਕਿ ਸਾਡਾ ਖੇਤੀ ਕਿੱਤੇ ਨਾਲ ਸੰਬੰਧਿਤ ਮੰਗਾਂ ਲਾਗੂ ਕਰਵਾਉਣ ਲਈ ਕਾਲ ਦਿੱਤੀ ਹੈ? ਅਸੀਂ ਕਦੇ ਲਾਗੂ ਕਰਵਾਈ? ਅਸੀਂ ਪਾਰਟੀਆਂ ਦੇ ਮੂਹਰੇ ਉੱਤੇ ਚੱਕ ਕੇ ਸਾਡੇ ਨਾਲ ਲੜਦੇ ਰਹੇ ਹੋ, ਭਾਵੇਂ ਉਹ ਦੁੱਧ ਦੀ ਕਾਲ ਹੋਵੇ, ਭਾਵੇਂ ਮੰਡੀਆਂ ਦੇ ਵਿੱਚ ਜਿੰਸ ਨਾਲ ਜਾਣ ਦੀ ਕਾਲ ਹੋਵੇ, ਭਾਵੇਂ ਉਹ ਕਰਜ਼ੇ ਦੀ ਕਾਲ ਹੋਵੇ, ਭਾਵੇਂ ਬਿਜਲੀ ਨਾਲ ਸੰਬੰਧਿਤ ਚਿੱਪ ਵਾਲੇ ਮੀਟਰਾਂ ਦੀ ਕਾਲ ਹੋਵੇ, ਚਾਹੇ ਕਰਜ਼ੇ ਨਾਲ ਸੰਬੰਧਿਤ ਮੈਨੇਜਰਾਂ ਦਾ ਘਿਰਾਓ ਦੀ ਗੱਲ ਹੋਵੇ, ਜ਼ਿਆਦਾ ਸਰਕਾਰ ਨਾਲੋਂ ਮੂਹਰੇ ਆ ਕੇ ਉਹ ਪਾਰਟੀਆਂ ਦੇ ਸਾਡੇ ਆਗੂ ਖਿਲਾਫ ਖੜਦੇ ਰਹੇ। ਕਿੱਤਾ ਛੱਡ ਕੇ ਉਹ ਆਪਦਾ ਸਿਆਸੀ ਲਾਹਾ ਲੈਣ ਦੀ ਖਾਤਰ ਸਾਡੇ ਖਿਲਾਫ ਖੜ ਗਏ। ਕਦੇ ਵਪਾਰ ਮੰਡਲ ਦੀ ਕੋਈ ਇੱਕ ਦੁਕਾਨ ਖੁੱਲੀ ਵੇਖੀ ਆ? ਇੱਕ ਵੀ ਨਹੀਂ। ਭਾਵੇਂ ਉਹ ਕੇਂਦਰ ਲੈਵਲ ਦਾ ਮਸਲਾ ਹੋਵੇ, ਭਾਵੇਂ ਸਟੇਟ ਦਾ ਹੋਵੇ, ਭਾਵੇਂ ਕਿਸੇ ਮੰਡੀ ਦਾ ਹੋਵੇ। ਇਹੀ ਹਾਲ ਮੁਲਾਜ਼ਮਾਂ ਦਾ ਹੈ ਕਿ ਉਹ ਇਕੱਠੇ ਨੇ, ਜਦੋਂ ਹੜਤਾਲ ਹੋ ਜਾਂਦੀ ਹੈ, ਜ਼ਿਆਦਾ ਤੁਸੀਂ ਬਿਜਲੀ ਬੋਰਡ ਨਾਲ ਸੰਬੰਧਿਤ ਲੋਕ ਆਪਣਾ ਕਾਰੋਬਾਰ ਜੁੜ ਗਿਆ, ਭੈਣਾਂ ਵੀ ਹੁਣ ਤਾਂ ਰਸੋਈ ਚੁੱਲ੍ਹੇ ਨਾਲ ਵੀ ਬਿਜਲੀ ਬੋਰਡ ਨਾਲ ਜੁੜ ਗਈਆਂ, ਤੇ ਜਦੋਂ ਹੜਤਾਲ ਹੋ ਜਾਂਦੀ ਹੈ ਇੱਕ ਵੀ ਮੁਲਾਜ਼ਮ ਤੁਹਾਡੀ ਲਾਈਟ ਠੀਕ ਕਰਨ ਨਹੀਂ ਆਉਂਦਾ। ਉਹ ਕਹਿੰਦਾ ਸਾਡੀ ਤਾਂ ਹੜਤਾਲ ਚੱਲਦੀ ਹੈ। ਕਦੇ ਕਿਸਾਨਾਂ ਨੇ ਸਵਾਲ ਕੀਤਾ ਕਿ ਸਾਡੀ ਹੜਤਾਲ ਚੱਲਦੀ ਹੈ? ਤਾਂ ਉਸ ਹਾਲਾਤਾਂ ਨੇ ਡੱਲੇ।